ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਸਿੰਘ ਰਾਓ ਇੱਕ ਵਾਰ ਫੇਰ ਸਾਂਝ ਪਾਉਂਦਾ ਸੁਖਨੈਬ ਸਿੰਘ ਸਿੱਧੂ ਨਾਲ, ਤੇ ਅੱਜ ਗੱਲ ਕਰਾਂਗੇ jalandhar ਸੀਟ ਬਾਰੇ। ਉੱਥੇ ਕੀ ਸਰਗਰਮੀਆਂ ਨੇ, ਕਿਵੇਂ ਚੋਣ ਪ੍ਰਚਾਰ ਚੱਲ ਰਿਹਾ, ਕੌਣ ਅੱਗੇ ਹੈ, ਕੌਣ ਪਿੱਛੇ ਹੈ, ਕਿਵੇਂ ਚੱਲ ਰਹੀ ਹੈ ਦੌੜ ਪਾਰਲੀਮਾਨੀ ਚੋਣਾਂ ਦੀ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Jalandhar ਸੀਟ ਦਾ ਕੀ ਹਾਲ ਹੈ ਜੀ?
Jalandhar ਮੀਡੀਆ ਕੈਪੀਟਲ ਸਿਟੀ ਹੈ ਜੀ, ਉੱਥੇ ਬੜਾ ਚਰਚਾ ਹੈ ਇਸ ਵਕਤ। ਇੱਕ ਤਾਂ ਇਹ ਹੈ ਕਿ ਜਲੰਧਰ ਦੇ ਬਾਰੇ ਦੱਸਦੀ ਹੈ ਕਿ ਉਰਾਂ ਆ ਕੇ ਲੁਧਿਆਣੇ ਤੱਕ ਲੱਗ ਜਾਂਦੀ ਹੈ, ਮਾਲਵੇ ਨੂੰ ਟੱਚ ਕਰਦੀ ਹੈ, ਮਾਝੇ ਨੂੰ ਵੀ ਟੱਚ ਕਰਦੀ ਹੈ ਇਹ ਸੀਟ। ਤੇ ਨੌ ਸੀਟ ਵਿਧਾਨ ਸਭਾ ਹਲਕੇ ਨੇ, ਨੌਆਂ ਦੇ ਵਿੱਚੋਂ ਚਾਰ ਰਾਖਵੇਂ ਨੇ ਤੇ ਸੀਟ ਵੀ ਰਾਖਵੀਂ ਹੈ। ਆਦਮਪੁਰ ਤੋਂ ਕਾਂਗਰਸ ਦੇ ਸੁਖਵਿੰਦਰ ਸਿੰਘ ਕੋਟਲੀ ਐਮਐਲਏ ਨੇ, ਵਾਹਵਾ ਸਰਗਰਮ ਨੇ। ਪ੍ਰਗਟ ਸਿੰਘ ਜਲੰਧਰ ਕੈਂਟ ਤੋਂ ਹੈ, ਇਹ ਵੀ ਕਾਂਗਰਸ ਦੇ ਹੈ। ਔਰ ਅਵਤਾਰ ਸਿੰਘ ਜੂਨੀਅਰ, ਅਵਤਾਰ ਹੈਨਰੀ ਹੋਰਾਂ ਦਾ ਬੇਟਾ, ਇਹ ਜਲੰਧਰ ਨਾਰਥ ਤੋਂ ਹੈ। ਤੇ ਨਾਲ ਹੀ ਜੇ ਜਲੰਧਰ ਸੈਂਟਰਲ ਦੀ ਗੱਲ ਕਰੀਏ ਤਾਂ ਰਮਨ ਅਰੋੜਾ ਨੇ, ਆਮ ਆਦਮੀ ਪਾਰਟੀ ਦੇ ਹੈ। ਇੱਥੇ ਇੱਕ ਸੀਟ ਹੈ ਜਿਹੜੀ ਰਾਖਵੀਂ, ਸ਼ੀਤਲ ਅੰਗੁਰਾਲ ਜਿਹੜੇ ਬੀਜੇਪੀ ਦੇ, ਉਹਨਾਂ ਦੇ ਕੋਲੇ ਵੀ ਆ। ਨਾਲ ਹੀ ਬਲਕਾਰ ਸਿੰਘ ਹੈ ਜਿਹੜੇ ਮੰਤਰੀ ਨੇ ਕਰਤਾਰਪੁਰ ਤੋਂ, ਰਾਖਵਾਂ ਹਲਕਾ, ਉਹ ਉਹ ਆਮ ਆਦਮੀ ਪਾਰਟੀ ਦੇ ਨੇ। ਤੇ ਹਰਦੇਵ ਸਿੰਘ ਲਾਡੀ ਹੈ ਜਿਹੜੇ ਸ਼ਾਹਕੋਟ ਤੋਂ ਮੈਂਬਰ ਨੇ, ਐਮਐਲਏ ਨੇ, ਇਹ ਵੀ ਕਾਂਗਰਸ ਦੀ ਸੀਟ ਆ। ਉਦੋਂ ਅਗਲੀ ਜੇ ਗੱਲ ਕਰਨੀ ਹੋਵੇ ਨਾਲ ਫਿਲੌਰ ਦੀ ਤਾਂ ਵਿਕਰਮਜੀਤ ਸਿੰਘ ਚੌਧਰੀ ਹੈ ਜਿਹੜੇ ਜਿੱਤੇ ਤਾਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚੋਂ ਹੈ, ਅੱਜ ਕੱਲ੍ਹ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਆ। ਨਕੋਦਰ ਤੋਂ ਇੰਦਰਜੀਤ ਕੌਰ ਮਾਨ ਹੈ, ਇਹ ਆਮ ਆਦਮੀ ਪਾਰਟੀ ਦੇ, ਜਿਹੜਿਆਂ ਦਾ ਬੀਤੇ ਦਿਨਾਂ ਦੇ ਵਿੱਚ ਚਰਚਾ ਚੱਲਿਆ ਸੀ ਕਿ ਨਕੋਦਰ ਵਾਲੇ ਡੇਰੇ ਦੇ ਵਿੱਚ ਕੁਛ ਨਾ ਕੁਛ ਘਪਲੇ ਘਟਾਲੇ ਹੋਏ ਨੇ, ਉੱਥੇ ਇਹਨਾਂ ਦਾ ਨਾਮ ਵੀ ਬੋਲਦਾ ਸੀ, ਉੱਥੇ ਹੰਸਰਾਜ ਹੰਸ ਹੋਰਾਂ ਦਾ ਵੀ ਬੋਲਦਾ ਸੀ, ਕਈ ਕਈ ਗੱਲਾਂ। ਇਹ ਉਹ ਹਲਕਾ ਹੈ ਕਿ ਇੱਥੇ ਜਿਹੜਾ ਇਹ ਨਹੀਂ ਕਿ ਮਾਲਵੇ ਦੇ, ਜਿਵੇਂ ਤੁਹਾਡਾ ਆਪਾਂ ਸੰਗਰੂਰ ਦੀ ਗੱਲ ਕਰੀਏ ਜਾਂ ਬਠਿੰਡੇ ਦੀ ਗੱਲ ਕਰੀਏ, ਕਿ ਸਾਰੇ ਦੇ ਸਾਰੇ ਜਿਹੜੇ ਆ ਇੱਕੋ ਪਾਰਟੀ ਦੇ ਹੋਣ। ਇਸ ਕਰਕੇ ਇੱਥੇ ਪਹਿਲਾਂ ਤਾਂ ਐਮਐਲਏਜ਼ ਵੀ ਆ ਜਿਹੜੇ, ਉਹ ਵੀ ਅੱਡ ਅੱਡ ਪਾਰਟੀਆਂ ਦੇ ਹੈਗੇ ਆ, ਕਿਉਂਕਿ ਤਿੰਨ ਸੀਟਾਂ ਦੇ ਉੱਤੇ ਇੱਥੇ ਕਾਂਗਰਸ ਦੇ ਕੋਲੇ ਥਾਂ ਬਣੀ ਹੋਈ ਹੈ ਚਾਰਾਂ ਤੇ, ਤਿੰਨ ਕਿਤੇ ਆਮ ਆਦਮੀ ਪਾਰਟੀ ਹੈ, ਇੱਕ ਬੀਜੇਪੀ ਦੇ ਕੋਲੇ ਹੈ। ਤਾਂ ਕਰਕੇ ਇੱਕ ਤਾਂ ਮਿਲਗੋਭਾ ਹੈ, ਦੂਜਾ ਇੱਥੇ ਹੈ ਕਿ ਇਕੱਲੇ charanjit channi ਇਹੋ ਜਿਹੇ ਉਮੀਦਵਾਰ ਹੈ ਜਿਹੜੇ ਮੇਨ ਉਮੀਦਵਾਰ ਹੈ ਕਿ ਉਹ ਕਾਂਗਰਸ ਦੇ ਉਮੀਦਵਾਰ ਸੀ, ਪਹਿਲਾਂ ਵੀ ਕਾਂਗਰਸ ਦੇ ਵਿੱਚ ਸੀ ਤੇ ਹੁਣ ਵੀ ਕਾਂਗਰਸ ਚੋਂ ਹੀ ਉਹ ਖੜੇ ਹੋਏ ਨੇ ਦੋ ਤਿੰਨ ਪਲਾਨਾਂ ਤੋਂ। ਦੂਜੇ ਸਾਰਿਆਂ ਨੇ ਦਲ ਬਦਲੇ ਹੋਏ ਆ। ਜਿਹੜਾ ਪਿਛਲੀ ਵਾਰ ਕਾਂਗਰਸ ਦੇ ਵਿੱਚ ਸੀ ਤੇ ਉਹ ਅਗਲੇ ਦਿਨ ਹੀ ਇੱਧਰ ਬੀਜੇਪੀ 'ਚ ਆਪਣੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ, ਕਿਉਂਕਿ ਚੌਧਰੀ ਸਾਹਿਬ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਦੇ ਵਿੱਚ ਜਿਮਣੀ ਚੋਣ ਸੀ, ਤਾਂ ਉਹ ਰਿੰਕੂ ਹੋਰਾਂ ਨੂੰ ਜਿਤਾਤਾ ਸੀ ਲੋਕਾਂ ਨੇ ਆਮ ਆਦਮੀ ਪਾਰਟੀ ਚੋਂ। ਫਿਰ ਉਹਨਾਂ ਨੂੰ ਟਿਕਟ ਐਤਕੀ ਫੇਰ ਦਿੱਤੀ ਸੀ, ਸਣੇ ਟਿਕਟ ਦੇ ਉਹ ਬੀਜੇਪੀ 'ਚ ਚਲਾ ਗਿਆ। ਸੋ ਇੱਥੇ ਤਾਂ ਕਰਕੇ ਸਾਰੀਆਂ ਹੀ ਦਲ ਬਦਲੀਆਂ ਦਾ ਵਾਹਵਾ ਦੌਰ ਹੈ। ਪਿਛਲੇ ਵਾਰੀ ਮਹਿੰਦਰ ਸਿੰਘ ਕੇਪੀ ਹੋਰਾਂ ਨੂੰ ਕਹਿਤਾ ਸੀਗਾ, ਕੇਪੀ ਸਾਹਿਬ ਹੋ ਜਾਓ ਤਿਆਰ, ਕਾਗਜ਼ ਤਿਆਰ ਕਰ ਲਓ, ਸੋਨੂੰ ਇੱਥੇ ਕੈਂਡੀਡੇਟ ਐਲਾਨਿਆ ਜਾਂਦਾ।
ਇੱਕ ਚਿੱਠੀ ਉਹਨਾਂ ਦੇ ਕੋਲੇ ਆ ਗਈ ਤੇ ਸ਼ਾਮ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਥਾਂ ਤੇ ਉਮੀਦਵਾਰ ਕਿਸੇ ਹੋਰ ਨੂੰ ਬਣਾਤਾ। ਉਦੋਂ ਚੌਧਰੀ ਸਾਹਿਬ ਸੀਗੇ, ਉਹ ਜਿੱਤ ਗਏ ਸੀ। ਉਹ ਉਦੋਂ ਤੋਂ ਨਾਰਾਜ਼ ਚੱਲੇ ਜਾਂਦੇ ਸੀ, ਪਰ ਸੀਗੇ ਪਾਰਟੀ 'ਚ ਵੀ ਕੀ ਆ, ਮੌਕਾ ਮਿਲ ਜੇ, ਮੌਕਾ ਮਿਲ ਜੇ, ਮੌਕਾ ਨਹੀਂ ਮਿਲਿਆ। ਉਹਨਾਂ ਨੇ ਫਿਰ ਮੌਕਾ ਸੰਭਾਲ ਲਿਆ, ਅੱਜ ਕੱਲ੍ਹ ਉਹਨਾਂ ਨੇ ਪਾਰਟੀ ਬਦਲ ਲਈ। ਸੋ ਇਹ ਇਹ ਉੱਥੋਂ ਦਾ ਸਿਸਟਮ ਹੈ। ਤਾਂ charanjit singh channi ਤੋਂ ਬਿਨਾਂ ਪਵਨ ਕੁਮਾਰ ਦੀ ਗੱਲ ਕਰੀਏ, ਟੀਨੂ ਦੀ, ਪਵਨ ਕੁਮਾਰ ਟੀਨੂ ਜਿਹੜੇ ਆ ਉਹ ਬੀ ਐਸ ਫੋਰ ਚੋਂ ਨਿਕਲੀ ਸੀ ਇੱਕ ਧਿਰ, ਉਹਦੇ ਮੇਨ ਆਗੂਆਂ ਦੇ ਵਿੱਚੋਂ। ਉਸ ਤੋਂ ਬਾਅਦ ਉਹ ਬਹੁਜਨ ਸਮਾਜ ਪਾਰਟੀ ਚ ਆ ਗਏ ਸੀ। ਬਹੁਜਨ ਸਮਾਜ ਪਾਰਟੀ ਦੇ ਵੱਲੋਂ ਇੱਕ ਵਾਰ ਉਹ ਸ਼ਾਇਦ, ਜੇ ਮੈਂ ਗਲਤੀ ਨਹੀਂ ਕਰਦਾ, ਤਾਂ ਐਮ ਐਲ ਏ ਬਣ ਗਏ ਸੀਗੇ। ਉਸ ਤੋਂ ਬਾਅਦ ਦੇ ਵਿੱਚ ਉਹ ਆ ਗਏ ਸੀ ਅਕਾਲੀ ਦਲ ਦੇ ਵਿੱਚ। ਅਕਾਲੀ ਦਲ ਵੱਲੋਂ ਵੀ ਇੱਕ ਵਾਰੀ ਉਹ ਜਿੱਤੇ ਸੀ। ਉਦੋਂ ਬਾਅਦ ਉਹਨਾਂ ਨੂੰ ਜਿੱਤ ਨਸੀਬ ਨਹੀਂ ਹੋਈ, ਲੰਮਾ ਟਾਈਮ ਉਹਦੇ 'ਚ ਰਹੇ। ਉਹਨਾਂ ਨੇ ਪਾਰਟੀ ਬਦਲੀ ਤੇ ਉਹ ਅੱਜ ਕੱਲ੍ਹ ਆਮ ਆਦਮੀ ਪਾਰਟੀ 'ਚ ਨੇ। charanjit singh channi ਤੇ ਆਮ ਆਦਮੀ ਪਾਰਟੀ ਦੇ ਵੱਲੋਂ ਪਵਨ ਕੁਮਾਰ ਟੀਨੂ ਇਸ ਵਕਤ ਪੂਰੇ ਚਰਚਾ ਦੇ ਵਿੱਚ ਨੇ। ਮੁੱਦੇ ਉੱਥੇ ਬਹੁਤ ਨੇ, ਸਥਾਨਕ ਮਸਲੇ ਬਹੁਤ ਨੇ। ਆਪਾਂ ਚਰਨਜੀਤ ਚੰਨੀ ਤੋਂ ਗੱਲ ਸ਼ੁਰੂ ਕਰ ਲਈਏ ਕਿ ਪੂਜਾ ਕਿਵੇਂ ਆ, ਬੀਤੇ ਦਿਨਾਂ 'ਚ ਗਾਣਾ ਘੁੰਮ ਰਿਹਾ ਸੀ। ਇੱਕ ਸਮਾਗਮ ਸੀ ਉੱਥੇ, ਜੰਗੀਰ ਕੌਰ ਹੋਰਾਂ ਨੂੰ ਉਹ ਮਿਲਦੇ ਆ ਤੇ ਬੀਬੀ ਜੰਗੀਰ ਕੌਰ ਦੀ ਠੋਡੀ ਤੇ ਹੱਥ ਲਾ ਦਿੰਦੇ ਆ, ਉਹਦਾ ਰੌਲਾ ਪਾਉਂਦੇ ਆ। ਨਾ ਤਾਂ ਕਾਂਗਰਸ ਦੇ ਕਿਸੇ ਆਗੂ ਨੂੰ ਤਕਲੀਫ ਸੀ, ਨਾ ਬੀਬੀ ਨੂੰ ਤੇ ਨਾ ਹੀ ਚਰਨਜੀਤ ਚੰਨੀ ਨੂੰ। ਉਹਨੂੰ ਤਾਂ ਹੋਣੀ ਕੀ ਸੀ, ਦੂਜੀਆਂ ਧਿਰਾਂ ਨੂੰ ਬਹੁਤ ਸੀ ਕਿ ਮੌਕਾ ਮਿਲ ਗਿਆ। ਪਰ ਉਹ ਮਾਮਲੇ ਦੇ ਉੱਤੇ ਉਹਨਾਂ ਨੇ ਵੀ ਕਿਹਾ ਕਿ ਮੈਂ ਤਾਂ ਮਾਂ ਜਾਂ ਭੈਣ ਸਮਝ ਕੇ ਪਿਆਰ ਦੇ ਨਾਲ ਐਵੇਂ ਕੀਤਾ ਸੀਗਾ, ਤੇ ਨਾਲ ਹੀ ਬੀਬੀ ਜੰਗੀਰ ਕੌਰ ਹੋਰਾਂ ਨੇ ਵੀ ਕਹਿਤਾ ਕਿ ਇਹੋ ਜਿਹਾ ਤਾਂ ਕੋਈ ਇਹ ਗਲਤ, ਇਹਦਾ ਮਤਲਬ ਤਾਂ ਹੈ ਨਹੀਂ ਸੀ, ਚਲੋ ਉਹਨਾਂ ਨੇ ਪਿਆਰ ਨਾਲ ਲਾਤਾ ਜਾਂ ਜੋ ਵੀ ਹੈ, ਨਟਖਟਾਪਨ ਜੋ ਵੀ ਸੀ ਉਹਦਾ ਉਸ ਤੇ ਗੱਲ। ਪਰਸੋਂ ਪ੍ਰਧਾਨ ਮੰਤਰੀ ਆਏ ਜਦੋਂ, ਤਾਂ ਉਹਨਾਂ ਨੇ ਆਪਦੀ ਇੱਕ ਸਟੇਟਮੈਂਟ ਦਿੱਤੀ। ਉਸ ਸਟੇਟਮੈਂਟ ਤੋਂ ਬਾਅਦ ਦੇ ਵਿੱਚ ਪੰਜਾਬ ਦੀ ਤਾਂ ਕੋਈ ਗੱਲ ਨਹੀਂ ਉਹਦੇ 'ਚ। ਇਹਦੇ ਤੇ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਜਿਹੜਾ ਬਿਆਨ ਆਉਂਦਾ ਕਿ ਜੀ ਸਾਡੀ ਸਰਕਾਰ ਬਣੀ ਤੇ ਬਾਰਡਰ ਖੋਲ੍ਹ ਦਿਆਂਗੇ ਵਾਹਗੇ ਵਾਲਾ, ਇਹਦੇ ਨਾਲ ਕਹਿੰਦਾ ਪਾਕਿਸਤਾਨੀ ਲੋਕ ਜੇ ਇਲਾਜ ਕਰਾਉਣਾ ਚਾਹਣ ਤੇ ਉਹ ਪੰਜਾਬ ਆ ਸਕਦੇ ਆ, ਜਲੰਧਰ ਨੂੰ ਮੈਡੀਕਲ ਟੂਰਿਜ਼ਮ ਦੇ ਵੱਲੋਂ ਡਿਵੈਲਪ ਕਰਾਂਗੇ, ਕਿਉਂਕਿ ਏਸ਼ੀਆ 'ਚ ਸਭ ਤੋਂ ਵੱਧ ਹਸਪਤਾਲ ਹੈ ਜਿਹੜੇ ਉਹ ਜਲੰਧਰ ਦੇ ਵਿੱਚ ਹੈ। ਗੱਲ ਤਾਂ ਉਹਨੇ ਵੋਟਾਂ ਦੇ ਵਾਸਤੇ ਤਾਂ ਬੜੀ ਵਧੀਆ ਕਹੀ ਹੈ, ਔਰ ਇਸ ਨੂੰ ਵਿਰੋਧੀਆਂ ਨੇ ਚੱਕ ਲਿਆ, ਮੋਦੀ ਮੀਡੀਆ ਨੇ ਚੱਕ ਲਿਆ ਕਿ ਆਹ ਦੇਖੋ ਜੀ ਪਾਕਿਸਤਾਨ ਦੇ ਵਾਸਤੇ ਇਹੋ ਜਿਹੀ ਗੱਲ ਕਰਦਾ, ਇਹਦੇ 'ਚ ਗਲਤ ਕੀ ਹੈ? ਜਿਹੜਾ ਕੋਈ ਬੰਦਾ ਆਊਗਾ ਵੀਜ਼ਾ ਲੈ ਕੇ ਆਊਗਾ, ਤੁਸੀਂ ਵੀਜ਼ਾ ਡਾਕੂਮੈਂਟੇਸ਼ਨ ਚੈੱਕ ਕਰੋ, ਜੇ ਉਹ ਬੰਦਾ ਇੱਥੇ ਆਉਂਦਾ ਹੈ ਤਾਂ ਫਿਰ ਨੁਕਸਾਨ ਕੀ ਹੈ? ਸਾਨੂੰ ਤਾਂ ਕੁਛ ਨਾ ਕੁਛ ਦੇ ਕੇ ਹੀ ਜਾਊ, ਖਰਚਾ ਕਰਕੇ ਹੀ ਜਾਊ, ਇੱਥੇ ਮਰੀਜ਼ ਦਾ ਇਲਾਜ ਕਰਾਊ, ਰਹੂਗਾ, ਕੁਛ ਖਾਊ ਪੀਊਗਾ, ਸਾਰੀਆਂ ਚੀਜ਼ਾਂ। ਪਰ ਪਾਕਿਸਤਾਨ ਪਾਕਿਸਤਾਨ ਕਰਕੇ ਜਿਹੜੀਆਂ ਅੱਗੇ ਵੋਟਾਂ ਲੈਣ ਦਾ ਯਤਨ ਕੀਤਾ ਜਾ ਰਿਹਾ, ਸ਼ਾਇਦ ਐਤਕੀ ਉਹਦਾ ਫਾਇਦਾ ਹੋਵੇ ਤੇ ਸ਼ਾਇਦ ਨਾ ਹੋਵੇ। ਬੀਜੇਪੀ ਉੱਥੋਂ ਅੱਗੇ ਮਜ਼ਬੂਤ ਹੁੰਦੀ ਸੀਗੀ, ਐਤਕੀ ਬੀਜੇਪੀ ਉੱਥੇ ਉਹੇ ਜਿਹੀ ਨਹੀਂ ਹੈ ਜਿਹੜੀਆਂ ਰਿਪੋਰਟਾਂ ਆ ਰਹੀਆਂ। ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਇੱਕ ਐਜ ਮਿਲਦਾ ਸੀ ਕਿ ਉਹ ਡੇਰਾ ਬੱਲਾਂ ਦੇ ਨਾਲ ਜੁੜੇ ਹੋਏ ਆ, ਪਰ pawan kumar tinu ਵੀ ਉਸ ਉਹਨਾਂ ਦੇ ਪੱਕੇ ਭਗਤ ਨੇ। ਜਿਹੜੀ ਪਹਿਲਾਂ Channi ਹੋਰਾਂ ਦੀ ਚਰਚਾ ਚੱਲਦੀ ਸੀ ਕਿ ਉਹਨਾਂ ਦਾ ਹੱਥ ਉੱਪਰ ਹੈ, ਹੁਣ ਬਰਾਬਰ ਹੀ ਹੱਥ ਹੈ ਉਹ pawan kumar tinu ਹੋਰਾਂ ਨੇ ਧਰਤਾ ਕਿ ਭਾਈ ਉਹ ਅਸੀਂ ਵੀ ਘੱਟ ਨਹੀਂ। ਤੇ ਡੇਰੇ ਵਾਲੇ ਪਾਸਿਓਂ ਵੀ ਕਹਿੰਦੇ ਜਿਹੜੀ ਵੋਟ ਹੈ ਉਹ ਉਹਨਾਂ ਦੇ ਹੱਕ 'ਚ ਭੁਗਤਣੀ ਹੈ। ਕੁਛ ਪਿੰਡ ਜਾਂ ਕੁਛ ਲੋਕ ਹੈ ਜਿਹੜੇ ਉਹ ਵੰਡੇ ਗਏ, ਜਿਹੜੇ ਉੱਥੋਂ ਸਥਾਨਕ ਰਿਪੋਰਟ ਹੈ। ਤਾਂ ਕਰਕੇ ਉੱਥੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਮੁੱਦੇ ਜਿਹੜੇ ਮਰਜ਼ੀ ਹੋਣ, ਆਮ ਆਦਮੀ ਵਰਸਸ ਕਾਂਗਰਸ ਉੱਥੇ ਟੱਕਰ ਜ਼ਬਰਦਸਤ ਹੈ। ਪਰ ਉੱਥੇ ਇੱਕ ਹੋਰ ਚਿਹਰਾ ਹੈ ਜਿਹੜਾ ਆਪਦੀ ਹੋਂਦ ਹੈ ਉਹ ਦਿਖਾ ਰਿਹਾ, ਉਹ ਹੈ ਬਲਵਿੰਦਰ ਅੰਬੇਡਕਰ। ਇਹ ਬਸਪਾ ਦੇ ਵੱਲੋਂ ਉਮੀਦਵਾਰ ਹੈ ਤੇ ਪਿਛਲੀ ਇਲੈਕਸ਼ਨ ਦੇ ਵੇਲੇ ਦੋ ਲੱਖ ਤੋਂ ਵੱਧ ਵੋਟਾਂ ਲੈ ਗਏ ਸੀ। ਬਸਪਾ ਦੇ ਕੋਲੇ ਦੁਆਬੇ ਦੇ ਵਿੱਚ ਆਪਦਾ ਗੜ੍ਹ ਹੈਗਾ, ਸੀਟ ਕੱਢਣ ਦੇ ਸਮਰੱਥ ਬੇਸ਼ੱਕ ਉਹ ਕਿਤੇ ਨਾ ਹੋਣ, ਪਰ ਇਹ ਹੈ ਕਿ ਟੱਕਰ ਜ਼ਬਰਦਸਤ ਦਿੰਦੇ ਆ। ਤੇ ਜਿਹੜਾ ਬੰਦਾ ਦੋ ਲੱਖ ਵੋਟਾਂ ਪਿਛਲੇ ਵਾਰੀ ਲੈ ਗਿਆ ਸੀ, ਹੋ ਸਕਦਾ ਹੈ ਕਿ ਉੱਥੋਂ ਦਾ ਭਾਈਚਾਰਾ ਇਸ ਵਾਰ ਉਹਨਾਂ ਨੂੰ ਵੱਧ ਵੋਟਾਂ ਪਾ ਦੇਵੇ, ਜਿਤਾ ਵੀ ਦੇਣ, ਪਰ ਹਜੇ ਤੱਕ ਉਹ ਵੱਡੀ ਚਰਚਾ 'ਚ ਨਹੀਂ ਹੈ। ਪਰ ਜਿਹੜੀ ਵੋਟ ਉਹਨਾਂ ਨੂੰ ਪਊਗੀ ਉਹ ਟੁੱਟ ਕੇ ਕਿਹਦੀ ਪਊਗੀ? ਇਹ ਇਹ ਗੱਲ ਨੇ ਬਹੁਤ ਵੱਡਾ ਅਸਰ ਦਿਖਾ ਦੇਣਾ। ਅਕਾਲੀ ਭਾਜਪਾ ਦੀ ਵੋਟ ਆ ਉਹ ਵੰਡੀ ਗਈ ਹੈ। ਕਾਂਗਰਸ ਦੇ ਕੋਲੇ ਜਿਹੜੀ ਵੋਟ ਸੀ ਉਹ ਸੰਢੀ ਗਈ ਹੈ, ਕਿਉਂਕਿ ਉਨੀ ਕੁ ਵੋਟ ਜਿਹੜੀ ਪੱਕੀ ਹੁੰਦੀ ਹੈ, ਉਹਨਾਂ ਨੇ ਇਹ ਹੁੰਦਾ ਕਿ ਜਿਹੜਾ ਮਰਜ਼ੀ ਉਮੀਦਵਾਰ ਆ ਜਾਏ ਅਸੀਂ ਉਹਨੂੰ ਪਾ ਹੀ ਦੇਣੀ ਹੈ। ਆਮ ਆਦਮੀ ਪਾਰਟੀ ਦੇ ਕੋਲੇ ਚਿਹਰੇ ਜ਼ਰੂਰ ਬਦਲਦੇ ਰਹੇ ਆ ਤੇ ਚਲੋ ਸਰਕਾਰ ਅਗਲਿਆਂ ਦੀ ਮੌਕੇ ਦੀ, ਹੋ ਸਕਦਾ ਇਸ ਗੱਲ ਦਾ ਉਹਨਾਂ ਨੂੰ ਕੋਈ ਫਾਇਦਾ ਮਿਲ ਜਾਵੇ। ਸੋ ਟੱਕਰ ਉੱਥੇ ਆਪਾਂ ਜੇ ਕਹੀਏ ਤਾਂ ਜ਼ਬਰਦਸਤ ਹੈ, ਕਿਉਂਕਿ ਧਿਆਨ ਜ਼ਰੂਰ ਖਿੱਚਦੀ ਹੈ। ਬਾਕੀ ਜਿਹੜੇ ਹੋਰ ਉਮੀਦਵਾਰ ਹੈ, ਚਾਹੇ ਮਹਿੰਦਰ ਸਿੰਘ ਕੇਪੀ ਹੈ, ਉਹਨਾਂ ਦੀ ਚਰਚਾ ਹੈਗੀ ਹੈ, ਜਿੱਤਣ ਵਾਲੇ ਪਾਸੇ ਘੱਟ ਹੈ। ਅਕਾਲੀ ਦਲ ਦੇ ਵੱਲੋਂ ਉਮੀਦਵਾਰ ਹੈ, ਕਿੰਨੀਆਂ ਵੋਟਾਂ ਲੈ ਜਾਣਗੇ ਜਾਂ ਫਿਰ ਉਹ ਲਿਜਾਣਗੇ ਤਾਂ ਕਿਹਦੀਆਂ ਲਿਜਾਣਗੇ? ਰਿੰਕੂ ਹੋ ਰਿਹਾ ਜਿਹੜੇ ਪਹਿਲਾਂ ਅਕਾਲੀ, ਪਹਿਲਾਂ ਕਾਂਗਰਸੀ, ਫਿਰ ਆਮ ਆਦਮੀ ਪਾਰਟੀ ਚ, ਅੱਜ ਕੱਲ੍ਹ ਭਾਜਪਾ 'ਚ ਉਹ ਉਮੀਦਵਾਰ ਨੇ, ਲੋਕ ਉਹਨਾਂ ਤੇ ਵਿਸ਼ਵਾਸ ਕਰ ਲੈਣਗੇ? ਅਗਲਿਆਂ ਨੂੰ ਤਾਂ ਐਂ ਲੱਗਦਾ ਨਾ ਲੀਡਰਾਂ ਨੂੰ ਤਾਂ ਵੀ ਜਿੱਧਰ ਅਸੀਂ ਗਏ ਵੋਟਰ ਮਗਰ ਮਗਰ ਆ ਜਾਣਗੇ। ਸੋ ਹੋ ਸਕਦਾ ਵੋਟਰ ਮਗਰ ਨਾ ਆਉਣ, ਕਿਸੇ ਵੀ ਲੀਡਰ ਦੇ ਮਗਰ ਨਾ ਆਉਣ, ਤੇ ਤਾਂ ਕਰਕੇ ਉੱਥੇ ਇੱਕ ਵਾਰ ਪੂਰੀ ਚਰਚਾ ਜਿਹੜੀ ਉਹ ਇਹ ਹੈ ਤੇ ਮੁੱਦੇ ਉੱਥੇ ਵੀ ਲਗਭਗ ਇਹੋ ਜਿਹੇ ਹੀ ਹੈ, ਪਰ ਉੱਥੋਂ ਦਾ ਜਿਹੜਾ ਲੋਕਲ ਇਸ਼ੂਜ਼ ਨੇ ਉੱਥੇ ਖੇਡਾਂ ਦੀ ਸਨਅਤ ਹੈ ਜਿਹੜੀ ਉਹ ਡਿਵੈਲਪ ਕਰਨ ਦੀ ਲੋੜ ਹੈ, ਉਹ ਨਹੀਂ ਹੋ ਸਕੀ।
ਬਿਲਕੁਲ
ਇੱਥੋਂ ਬੜਾ ਕੁਛ ਹੈ ਜਿਹੜਾ ਉਹ ਮੂਵ ਹੋ ਗਿਆ ਆਸੇ-ਪਾਸੇ ਹੋਰਾਂ ਥਾਵਾਂ ਤੇ। ਸੋ ਉਹੇ ਜਿਹੇ ਮੁੱਦੇ ਨੇ। ਦੂਜੀ ਗੱਲ ਹੈ ਕਿ ਮਾਝਾ ਤੇ ਮਾਲਵਾ ਜਿਹੜਾ ਉਹ ਵੀ ਨਸ਼ਿਆਂ ਤੋਂ ਗ੍ਰਸਤ ਹੈ ਤੇ ਨਸ਼ਿਆਂ ਦੀ ਭਰਮਾਰ ਜਲੰਧਰ ਦੇ ਵਿੱਚ ਵੀ ਹੈ। ਇਹ ਜਿਹੜੀ ਸੀਟ ਹੈ ਇਹਦੇ 'ਚ ਸ਼ਹਿਰ ਜ਼ਿਆਦਾ ਹੈ, ਕਿਉਂਕਿ ਜਲੰਧਰ ਆਪਣੇ ਆਪ 'ਚ ਹੀ ਬਹੁਤ ਵੱਡਾ ਸ਼ਹਿਰ ਆ। ਬਾਕੀ ਜਿਹੜੇ ਕਸਬੇ ਵਗੈਰਾ ਉਹ ਪਿੰਡ ਵੀ ਉਹਨਾਂ ਦੇ ਸ਼ਹਿਰਾਂ ਵਰਗੇ, ਆਪਾਂ ਇਹ ਕਹਿ ਲਈਏ ਕਿ ਉੱਥੇ ਪੰਜਾਬ ਦੇ ਮਾਲਵੇ ਵਰਗੇ ਸਥਾਨਕ ਮੁੱਦੇ ਨਹੀਂ ਹੈ, ਉੱਥੇ ਮੁੱਦੇ ਕੁਝ ਹੋਰ ਹੈ। ਪਰ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਸਿਆਸੀ ਪਾਰਟੀ ਗੱਲ ਕਰਨ ਦੀ ਥਾਵੇਂ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰਕੇ ਖੁਸ਼ ਕਰ ਰਹੀ ਹੈ ਤੇ ਲੋਕ ਇਹਨਾਂ ਗੱਲਾਂ ਨਾਲ ਖੁਸ਼ ਹੋਣਗੇ ਪਤਾ ਨਹੀਂ ਨਹੀਂ, ਪਰ ਮੰਨਿਆ ਜਾਂਦਾ ਨਾ ਕਿ ਜੇ ਉੱਥੇ ਸਭ ਤੋਂ ਵੱਧ ਦਲਿਤ ਭਾਈਚਾਰੇ ਦੀ ਗਿਣਤੀ ਹੈ ਤਾਂ ਇਹ ਵੀ ਹੈ ਕਿ ਪੜ੍ਹੇ ਲਿਖੇ ਲੋਕਾਂ ਦਾ ਇਲਾਕਾ ਵੀ ਗਿਣਿਆ ਜਾਂਦਾ, ਔਰ ਪੜ੍ਹੇ ਲਿਖੇ ਲੋਕ ਹੈ ਫਿਰ ਕਿਹਨੂੰ ਚੁਣਨਗੇ, ਸਵਾਲ ਇਹ ਵੀ ਹੈ।
ਸਿੱਧੂ ਸਾਹਿਬ, ਗੱਲ ਤਾਂ ਇਹੀ ਹੈ ਨਾ ਵੀ ਲੋਕ ਮੁੱਦੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਲੋਕ ਮੁੱਦੇ ਚਾਹੁੰਦੇ ਨੇ, ਨਾ ਲੀਡਰ ਕਿਸੇ ਮੁੱਦੇ ਤੇ ਬੋਲਣਾ ਚਾਹੁੰਦੇ ਨੇ, ਨਾ ਲੋਕ ਨੇ ਜਿਹੜੇ ਮੁੱਦੇ ਦੀ ਗੱਲ ਸੁਣਨਾ ਚਾਹੁੰਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਅੱਜ ਕੱਲ੍ਹ ਤਾਂ ਇਹ ਨਹੀਂ ਪਤਾ ਵੀ ਤੀਹ ਕੁ ਸਕਿੰਟਾਂ ਦੀ ਕੋਈ ਰੀਲ ਹੋਵੇ ਜਾਂ ਕੋਈ ਕਲਿੱਪ ਬਣ ਕੇ, ਜਿਵੇਂ ਬੀਬੀ ਜੰਗੀਰ ਕੌਰ ਦੀ ਤੁਸੀਂ ਗੱਲ ਕੀਤੀ ਹੈ, Channi ਸਾਹਿਬ ਨੇ ਉਹਨਾਂ ਦੀ ਠੋਡੀ ਤੇ ਹੱਥ ਲਾਤਾ, ਐਂ ਲੱਗਣ ਲੱਗਿਆ ਵੀ Jalandhar ਸੀਟ ਹੌਟ ਹੈ। ਉਹ ਤੋਂ ਬਾਅਦ ਇੱਕ pawan kumar tinu ਦਾ ਇੱਕ ਕਲਿੱਪ ਸੀ, ਉਹਦੇ 'ਚ ਉਹ ਪਹਿਲਾਂ ਜਾਣੀ ਜੋੜ ਕੇ ਕਿਸੇ ਨੇ ਬਣਾਇਆ ਹੋਇਆ ਸੋਸ਼ਲ ਮੀਡੀਆ ਦੇ ਜਿਹੜੇ ਇਹਨਾਂ ਦੀ ਟੀਮ ਹੁੰਦੀ ਹੈ, ਉਹ ਪਹਿਲਾਂ ਕਹਿ ਰਹੇ ਨੇ ਵੀ ਭਗਵੰਤ ਮਾਨ ਆਪਣਾ ਕੋਈ ਪੋਲਟਰੀ ਫਾਰਮ ਖੋਲ੍ਹ ਲਵੇ, ਜਿਹੜਾ ਜਦੋਂ ਸਾਨੂੰ ਪਹਿਲਾਂ ਕਹਿੰਦੇ ਸੀ ਐਂ ਕਹਿੰਦੇ ਸੀ। ਉਹ ਤੋਂ ਬਾਅਦ Tinnu ਸਾਹਿਬ ਬੈਠ ਬੈਠੇ ਨੇ ਗੱਡੀ ਤੇ, ਭਗਵੰਤ ਭਗਵੰਤ ਮਾਨ ਖੜੇ ਨੇ, ਉਹ ਕਹਿ ਰਹੇ ਨੇ ਦਲ ਬਦਲੂ ਲੋਕ ਹੁੰਦੇ ਨੇ, ਅੱਜ ਆਹ ਪਾਰਟੀ 'ਚ ਅੱਜ ਉਹ ਪਾਰਟੀ 'ਚ, ਉਹ ਟੇਢਾ ਜਿਹਾ ਉਹਨਾਂ ਵੱਲ ਦੇਖ ਰਹੇ ਨੇ। ਤੇ ਇੱਕ ਕਲਿੱਪ ਚੱਲ ਰਿਹਾ ਸੀ sushil rinku ਦਾ, ਜਿਹੜਾ ਇਹਨਾਂ ਨੇ ਉੱਥੇ ਖੜੇ ਕਿਤੇ ਸਪੀਚ ਕਰ ਰਹੇ ਸੀ, ਉੱਧਰੋਂ ਕੁੱਤਾ ਭੌਂਕਣ ਲੱਗ ਗਿਆ, ਉਹ ਕਹਿ ਰਹੇ ਨੇ ਤੇ ਉਹ ਭਾਈ ਇੱਥੇ ਕੋਈ ਭਰਾਵਾ, ਇੱਥੇ ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ, ਬੀਜੇਪੀ ਵਾਲਿਆਂ ਸਾਰੇ। ਇਹੀ ਮੁੱਦੇ ਬਣ ਗਏ। ਦੇਖੋ, ਜਿਵੇਂ ਕੋਈ ਇੱਕ ਪੱਤਰਕਾਰ ਕਹਿੰਦੇ ਹੁੰਦੇ ਨੇ, ਕਹਿੰਦੇ ਜਿਹੋ ਜਿਹੇ ਲੋਕ ਹੁੰਦੇ ਨੇ ਉਹੋ ਜਿਹੇ ਲੀਡਰ ਡਿਜ਼ਰਵ ਕਰਦੇ ਹੁੰਦੇ ਨੇ ਉਹ। ਮੈਨੂੰ ਵੀ ਇਹੀ ਲੱਗਦਾ ਵੀ ਮੁੱਦਿਆਂ ਤੇ ਨਾ ਤਾਂ ਕੋਈ ਗੱਲ ਕਰਨੀ ਚਾਹੁੰਦਾ, ਨਾ ਸੁਣਨੀ ਚਾਹੁੰਦਾ, ਆਹੀ ਗੱਲਾਂ ਹੁੰਦੀਆਂ ਨੇ, ਦੇਖ ਕੇ ਹੱਸ ਲੈਂਦੇ ਨੇ ਵੀ ਇਹ ਸਾਡੇ ਲੀਡਰ ਨੇ। ਪਹਿਲਾਂ ਕੋਈ ਸਮਾਂ ਹੁੰਦਾ ਸੀ ਜਦੋਂ ਲੀਡਰ ਇੱਕ ਜਗ੍ਹਾ ਦਾ ਹੁੰਦਾ ਸੀ, ਪਰ ਲੋਕ ਉਹਨੂੰ ਸਾਰੇ ਇਹ ਕਹਿ ਲਓ ਵੀ ਵਰਲਡ 'ਚ ਵੀ ਜਾਣਦੇ ਹੁੰਦੇ ਸੀ, ਇੰਡੀਆ 'ਚ ਵੀ ਜਾਣਦੇ ਸੀ, ਸਾਰੇ ਪੰਜਾਬ 'ਚ ਵੀ ਉਹਦਾ ਦਬਦਬਾ ਹੁੰਦਾ ਸੀ। ਅਗਲਾ ਹੌਟ ਸੀਟ ਉਸ ਲੀਡਰ ਦੇ ਚਿਹਰੇ ਕਰਕੇ ਹੁੰਦੀ ਸੀ ਉਹ ਵੀ ਫਲਾਣਾ ਬੰਦਾ ਉੱਥੋਂ ਖੜਾ ਉਹਦੇ ਕਰਕੇ ਹੈ। ਅੱਜ ਕੱਲ੍ਹ ਮਾੜਾ ਮੋਟਾ ਕਿਸੇ ਨੇ ਕਿਸੇ ਦੇ ਡਲਾ ਮਾਰਿਆ, ਕਿਸੇ ਨੇ ਕਿਸੇ ਨੂੰ ਗਾਲ ਕੱਢਤੀ, ਕਿਸੇ ਨੇ ਬਾਹਾਂ ਜਿਹੀਆਂ ਚਾੜ ਕੇ ਦਿਖਾਤੀਆਂ, ਉਸੇ ਕਰਕੇ ਸੀਟ ਹੌਟ ਹੋ ਜਾਂਦੀ ਹੈ। ਤੁਹਾਨੂੰ ਕਿਵੇਂ ਲੱਗਦਾ ਇਹ ਚੀਜ਼ਾਂ ਦਾ ਕੋਈ ਫਰਕ ਪੈਂਦਾ ਜਾਂ ਲੋਕ ਚਾਹੁੰਦੇ ਕਿਉਂ ਨਹੀਂ ਵੀ ਸਾਡੇ ਮੁੱਦਿਆਂ ਤੇ ਗੱਲ ਹੋਵੇ?
ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਬਦਾਮ ਕਿੰਨੇ ਕੁ ਵਿਕਦੇ ਆ, ਮੂੰਗਫਲੀ ਹੈ ਜਿਹੜੀ ਸਰਦੀਆਂ 'ਚ ਢੇਰੀਆਂ ਲੱਗੀਆਂ ਪਈਆਂ ਹੁੰਦੀਆਂ ਤੇ ਵਿਕਦੀ ਹੈ, ਕੁਇੰਟਲਾਂ ਦੇ ਕੁਇੰਟਲ ਖਪਦੀ ਹੈ। ਇੱਥੇ ਗਰਮ ਪਕੌੜੇ ਬੜੇ ਵਿਕਦੇ ਆ, ਜਿਹੜੀਆਂ ਸਿਹਤਮੰਦ ਚੀਜ਼ਾਂ ਉਹ ਘੱਟ ਵਿਕਦੀਆਂ। ਸਿਹਤਮੰਦ ਤਾਂ ਸਿਆਸੀ ਬੰਦੇ ਫਿਰ ਕਿੱਥੋਂ ਲਿਆਈਏ ਜਿਹੜੇ ਸਿਹਤਮੰਦ ਗੱਲ ਕਰਨ। ਹੁਣ ਇੱਕ ਦੋ ਬੰਦੇ ਨੇ, ਮੈਂ ਇੱਕ ਹੁਣ ਲੀਡਰ ਦਾ ਨਾਂ ਨਹੀਂ ਲੈਂਦਾ, ਅਸੀਂ ਉਹਨਾਂ ਨਾਲ ਬੈਠੇ ਗੱਲ ਕਰਨ ਲੱਗ ਗਏ, ਉਹ ਗੱਲ ਛੇੜੀ, ਉਹਨਾਂ ਦੀ ਫੈਮਿਲੀ ਦੀ ਛਿੜ ਪਈ। ਕਹਿੰਦਾ ਜੀ ਦੇਖੋ ਬਾਕੀ ਸਾਰਾ ਕੁਝ ਠੀਕ ਹੈ, ਮੁੱਦਿਆਂ ਦਾ ਕੀ ਕੇਂਦਰ ਰੱਖਣੀ ਚਾਹੀਦੀ ਹੈ ਗੱਲ। ਕਹਿੰਦਾ ਇਹਨਾਂ ਨੂੰ ਉਹ ਫਲਾਨਾ ਇਹਦੇ ਬਾਰੇ ਬੋਲਿਆ ਤੇ ਇਹ ਉਹਦੇ ਬਾਰੇ ਬੋਲ ਰਿਹਾ, ਕਿਉਂਕਿ ਅਸੀਂ ਤੀਜੇ ਬੰਦੇ ਬਾਰੇ ਬੈਠੇ ਗੱਲ ਕਰਦੇ ਸੀ। ਤੇ ਨਹੀਂ ਤਾਂ ਲੀਡਰਾਂ ਨੂੰ ਮੌਕਾ ਚਾਹੀਦਾ ਹੈਗਾ ਕਿਸੇ ਦੇ ਬਾਰੇ ਚੁਗਲੀ ਸੁਣਨ ਦਾ ਵੀ ਗਾਹਾਂ ਇਹ ਕੰਮ ਆਊਗੀ। ਬਹੁਤ ਥੋੜੇ ਨੇ ਜਿਹੜੇ ਹੈ, ਤੇ ਲੋਕ ਵੀ ਫਿਰ ਉਹੀ ਚਾਹੁੰਦੇ ਆ। ਅਸੀਂ ਕਦੇ ਕਿਸੇ ਲੀਡਰ ਨੂੰ ਸਵਾਲ ਕੀਤਾ? ਤੁਸੀਂ ਹੋਰ ਦੇਖੋ ਜਿਹੜਾ ਇੱਕ ਬਹੁਤ ਮਾੜਾ ਰੁਝਾਨ ਚੱਲਿਆ, ਮਤਲਬ ਆਮ ਆਦਮੀ ਪਾਰਟੀ ਦਾ ਇੱਕ ਬੰਦਾ ਹੈ, ਉਹਨੂੰ ਸਾਰੀਆਂ ਪਾਰਟੀਆਂ ਦੇ ਵਿੱਚ ਕੋਝ ਦਿਸਦਾ, ਮਾੜੀਆਂ ਗੱਲਾਂ ਦਿਸਦੀਆਂ, ਆਪਦੇ ਲੀਡਰ 'ਚ ਨਹੀਂ ਦਿਸਦੀਆਂ। ਐਂ ਕਾਂਗਰਸ ਵਾਲੇ ਆ ਜਿਹੜੇ, ਉਹਨਾਂ ਨੂੰ ਦੂਜੀਆਂ ਸਾਰੀਆਂ ਪਾਰਟੀਆਂ ਦੇ ਵਿੱਚ ਲੱਖ ਚੀਜ਼ਾਂ ਦਿਸਣਗੀਆਂ, ਭਗਵੰਤ ਮਾਨ ਨੇ ਸਿਰ ਤੇ ਪਾਣੀ ਕਿਉਂ ਪਾ ਲਿਆ, ਉਹਨੇ ਆਹ ਕਿਉਂ ਕਰਤਾ, ਉਹਨੇ ਆਹ ਕਿਉਂ ਕਰਤਾ। ਆਪਦੀ ਪਾਰਟੀ 'ਚ ਜੋ ਹੋਈ ਜਾਂਦਾ ਜਮਾਂ ਨਹੀਂ ਬੋਲਦੇ। ਦੂਜਿਆਂ ਨੂੰ ਭੰਡਣ ਦਾ ਇੱਥੇ ਜ਼ਿੰਮਾ ਵੀ ਲੱਗਿਆ ਤੇ ਜ਼ਿੰਮੇਵਾਰੀ ਨਿਭਾਉਂਦੇ ਵੀ ਇਹ ਲੋਕ। ਮੁੱਦਿਆਂ ਦੇ ਉੱਤੇ ਤਾਂ ਆਉਂਦੀ ਨਾ ਅਸੀਂ ਆਉਣੇ ਆ, ਤੇ ਫਿਰ ਲੀਡਰਾਂ ਨੇ ਵੀ ਉਹੋ ਜਿਹੀਆਂ ਗੱਲਾਂ ਕਰਨੀਆਂ ਨਾ ਕਿ ਉਹਨਾਂ ਨੂੰ ਪਤਾ ਹੈ ਕਿ ਯਾਰ ਆਹ ਗੱਲਾਂ ਨਾਲ ਖੁਸ਼ ਹੈ, ਤੇ ਰਹਿੰਦੀ ਕਸਰ ਆਪਣਾ ਸੋਸ਼ਲ ਮੀਡੀਆ ਕੱਢ ਦਿੰਦਾ। ਅੱਜ ਕੱਲ੍ਹ ਪੈਕੇਜ ਚੱਲਦੇ ਆ ਕਿ ਜੀ ਆਹ ਇਹਨੇ ਪਾ ਦਿੱਤੀ ਧੱਕ, ਇਹਨੇ ਐਂ ਕਰਤਾ।
ਤੇ ਉਹ ਸਾਰਾ ਕੁਝ ਪੇਡ ਬੜਾ ਕੁਝ ਹੋ ਰਿਹਾ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦਿਸ ਰਹੀਆਂ, ਇਹ ਹਟਵੀਆਂ, ਅਸਲੀਅਤ ਕੁਝ ਹੋਰ ਹੈ। ਪਰ ਗੱਲ ਇਹ ਵੀ ਹੈ ਕਿ ਜੋ ਇੱਕ ਪ੍ਰਭਾਵ ਬਣਾ ਦਿੱਤਾ ਜਾਂਦਾ, ਇੱਕ ਮਾਹੌਲ ਸਿਰਜ ਦਿੱਤਾ ਜਾਂਦਾ, ਤਾਂ ਬਹੁਤੇ ਵਾਰੀ ਐਂ ਹੁੰਦਾ ਨਾ ਕਿ ਜੇ ਮੈਂ ਵੋਟ ਪਾਉਣੀ ਹੈ, ਮੈਨੂੰ ਪਤਾ ਰਾਓ ਸਾਹਿਬ ਦੇ ਹੱਕ ਦੇ ਵਿੱਚ ਹਜ਼ਾਰ ਵੋਟ ਹੈ ਤੇ ਦੂਜੇ ਪਾਸੇ ਦਲਵੀਰ ਵਰਗੇ ਬੰਦੇ ਨੂੰ ਪੱਚੀ ਸੌ ਵੋਟ ਪੈਣੀ ਆ ਕਿਉਂ ਕਸ਼ਮੀਰ ਜਾ ਕੇ ਆਇਆ, ਤਾਂ ਫੇਰ ਬੰਦਾ ਇਹ ਕਹਿੰਦਾ ਪੱਚੀ ਸੌ ਵਾਲੇ ਨੂੰ ਪਾ ਲਿਓ, ਪੱਚੀ ਸੌ ਇੱਕ 'ਚ ਸਾਡੀ ਗਿਣਤੀ ਵੀ ਹੋਊਗੀ। ਤਾਂ ਹਾਰਨ ਵਾਲੇ ਪਾਸੇ ਵੋਟਾਂ ਘੱਟ ਪਾਉਂਦੇ ਆ ਲੋਕ, ਜਿੱਤਣ ਵਾਲੇ ਪਾਸੇ ਪਾ ਲੈਂਦੇ, ਤਾਂ ਕਰਕੇ ਹਵਾ ਵੀ ਬਣਾਈ ਜਾਂਦੀ ਹੈ ਜੀ।
ਬਿਲਕੁਲ। ਸਿੱਧੂ ਸਾਹਿਬ, ਜਿਹੜੀ ਗੱਲ ਤੁਸੀਂ ਕੀਤੀ ਸੀ, ਚਰਨਜੀਤ ਸਿੰਘ ਚੰਨੀ ਨੇ ਜੰਗੀਰ ਬੀਬੀ ਜੰਗੀਰ ਕੌਰ ਦੇ ਠੋਡੀ ਤੇ ਹੱਥ ਲਾਤਾ ਸੀ, ਉਹਦੇ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਬੜੇ ਹੋ ਕੀਤੇ, ਦੇਖੋ ਜੀ ਇਹਨਾਂ ਨੇ ਐਂ ਕਰਤਾ, ਫਲਾਣਾ ਕਰਤਾ। ਉਹੀ ਲੋਕ ਸਵਾਤੀ ਮਾਲੀਵਾਲ ਦੇ ਮਾਮਲੇ 'ਚ ਚੁੱਪ ਸੀ, ਜਿੱਥੇ ਕਿਤੇ ਇਹ ਮੁੱਦਾ ਕਿੱਥੇ, ਉਹ ਕਿੱਥੇ, ਦੇਖੋ ਕਿੰਨਾ ਫਰਕ।
ਬਿਲਕੁਲ ਦੇਖੋ, ਉਹ ਉਹ ਕਿਤੇ ਮਾੜਾ ਮਾਮਲਾ ਹੈ। ਹਾਲਾਂਕਿ ਕੁਝ ਲੋਕ ਕਹਿੰਦੇ ਆ ਜੀ, ਮੈਨੂੰ ਇੱਕ ਨਾ ਰੇਡੀਓ ਤੇ ਕਿਸੇ ਨੇ ਪੁੱਛਿਆ ਕਿ ਸਵਾਤੀ ਮਾਲੀਵਾਲ ਜਦੋਂ ਉਹਦੇ ਇੱਕ ਥੱਪੜ ਵੱਜ ਗਿਆ ਸੀ, ਉਦੋਂ ਬਾਅਦ ਦੋ ਜਾਂ ਤਿੰਨ ਵਜੇ ਉਹ ਭੱਜੀ ਕਿਉਂ ਨਾ, ਬਾਹਰ ਕਿਉਂ ਨਾ ਆਈ? ਮੈਂ ਕਿਹਾ ਵੀ ਉਹ ਥੱਪੜ ਵੱਜਦਾ ਨਾ ਧਰਤੀ ਬਸਾਰ ਵਰਗੀ ਦਿਸਣ ਲਾ ਦਿੰਦਾ ਅਗਲਾ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਗਾਂਹ ਭੱਜਣਾ ਕਿ ਨਹੀਂ, ਉਦੋਂ ਸੋਚਦਾ ਨਹੀਂ। ਮੈਂ ਕਿਹਾ ਜੀ ਇਹ ਤਾਂ ਜਦੋਂ ਪੈਂਦੀਆਂ ਫਿਰ ਅਗਲੇ ਨੂੰ ਉਦੋਂ ਪਤਾ ਹੁੰਦਾ ਕੀ ਡਿਸੀਜਨ ਲੈਣਾ, ਤੁਸੀਂ ਬਾਹਰ ਬੈਠੇ ਇਹ ਗੱਲਾਂ ਨਾ ਕਰਿਆ ਕਰੋ। ਸਵਾਲ ਆਹੀ ਹੈ ਕਿਉਂਕਿ ਤੁਸੀਂ ਆਪਦੇ ਜਿਹੜੇ ਲੀਡਰ ਆ ਉਹਨੂੰ ਪ੍ਰੋਟੈਕਟ ਕਰਨਾ ਹੁੰਦਾ, ਖਾਮਖਾ ਕਰਨਾ ਹੁੰਦਾ। ਜੇ ਗਲਤ ਨੂੰ ਗਲਤ ਨਹੀਂ ਆਖੋਗੇ, ਆਪਦੀ ਪਾਰਟੀ ਵਾਲੇ ਨੂੰ ਨਹੀਂ ਆਖੋਗੇ, ਤਾਂ ਕੱਲ ਨੂੰ ਤੁਹਾਡੇ ਨਾਲ ਹੋਊਗਾ ਇਹ। ਕੁੜੀ ਅਮਨਦੀਪ ਆ ਫਿਰੋਜ਼ਪੁਰ ਦੀ, ਅੱਜ ਕੱਲ੍ਹ ਤਾਂ ਮੈਨੂੰ ਪਤਾ ਨਹੀਂ ਕਿਹੜੀ ਪਾਰਟੀ 'ਚ, ਉਦੋਂ ਉਹ ਇੱਧਰ ਹੁੰਦੀ ਸੀ ਆਮ ਆਦਮੀ ਪਾਰਟੀ 'ਚ, ਉਹਦੇ ਨਾਲ ਮਿਸਬਿਹੇਵ ਦਾ ਮਾਮਲਾ ਚੱਲਿਆ, ਉਹ ਅਰਵਿੰਦ ਕੇਜਰੀਵਾਲ ਦੇ ਗੇਟ ਦੇ ਮੂਹਰੇ ਧਰਨਾ ਤੱਕ ਲਾ ਕੇ ਬੈਠੀ ਰਹੀ, ਕਿਸੇ ਨੇ ਨਹੀਂ ਸੁਣੀ। ਲੋਕ ਮਜ਼ਾਕ ਉਡਾਉਂਦੇ ਸੀ, ਟਰੋਲ ਕਰਦੇ ਸੀ। ਸੰਗਰੂਰ ਦੇ ਵਿੱਚ ਜਦੋਂ ਪਿਛਲੀ ਇਲੈਕਸ਼ਨ ਹੋਈ ਸੀ ਵਿਧਾਨ ਸਭਾ ਦੀ, ਉਦੋਂ ਦਿੱਲੀ ਤੋਂ ਦੋ ਬੰਦੇ ਆਏ ਸੀ, ਬੜਾ ਚਰਚਾ ਸੀ ਉਹਨਾਂ ਦਾ ਕਿ ਕੀ ਕੁਛ ਕਰਕੇ। ਜਿਹੜੀਆਂ ਪੀੜਤ ਕੁੜੀਆਂ ਸੀ ਮਾੜਾ ਮੋਟਾ ਬੋਲਣ ਲੱਗੀਆਂ, ਉਹਨਾਂ ਨੂੰ ਟਰੋਲ ਕਰਤਾ, ਜਿਹੜੀਆਂ ਨਹੀਂ ਬੋਲੀਆਂ ਉਹਨਾਂ ਨੂੰ ਗੋਲ ਕਰਤਾ। ਉੱਥੇ ਗਾਂਹ ਦੀ ਗਾਂਹ ਉਹ ਤਾਂ ਫਿਰ ਕਈ ਰੁਤਬੇ ਰਤਬੇ ਵੀ ਮਿਲ ਗਏ, ਬੜਾ ਚੀਜ਼ਾਂ ਚੱਲਦੀਆਂ ਰਹੀਆਂ। ਬੜਾ ਕੁਛ ਹੈ ਇਹਨਾਂ ਦੀ ਪਾਰਟੀ ਦੇ ਬੰਦਿਆਂ ਦੇ ਕੋਲੇ, ਇੱਕ ਦੂਜੇ ਦੇ ਕੋਲੇ ਕਹਿਣ ਨੂੰ, ਪਰ ਇਹ ਬਸ ਇਹ ਹੈ ਕਿ ਜਨਤਕ ਨਹੀਂ ਕਹਿੰਦੇ। ਤੇ ਕਈ ਵਾਰੀ ਬੰਦੇ ਨੂੰ ਐਂ ਹੁੰਦਾ ਵੀ ਢਾਈ ਕੁ ਸਾਲ ਰਹਿ ਗਏ ਯਾਰ, ਕਾਹਨੂੰ ਆ ਕੀ ਆ, ਚੇਅਰਮੈਨ ਨਹੀਂ ਮਿਲ ਜੇ। ਪਰ ਅਖੀਰਲੇ ਦਿਨ ਤੱਕ ਕੁਛ ਲੋਕ ਆ ਜਿਹੜੇ ਇਕੱਲੇ ਆਮ ਆਦਮੀ ਪਾਰਟੀ ਦੀ ਨਹੀਂ ਗੱਲ ਕਰਦੇ, ਹੋਰਾਂ ਪਾਰਟੀਆਂ 'ਚ ਉਹ ਇਸੇ ਕਰਕੇ ਤੁਰੇ ਫਿਰਦੇ ਹੁੰਦੇ ਕੀ ਆ ਯਾਰ ਲੀਡਰ ਸਾਡੇ ਕੰਨੀ ਧਿਆਨ ਦੇ ਦੇ, ਐਤਕੀ ਨੇ ਤਾਂ ਬਾਈ ਅਗਲੀ ਵਾਰ ਦੇਖ ਲੂ। ਤੇ ਸੱਚ ਉਹ ਬੋਲਦੇ ਨਹੀਂ, ਦੂਜਿਆਂ ਦਾ ਸੱਚ ਉਹ ਸੁਣਨਾ ਨਹੀਂ ਚਾਹੁੰਦੇ।
ਧੰਨਵਾਦ ਸਿੱਧੂ ਸਾਹਿਬ, ਮਿਹਰਬਾਨੀ ਜੀ,
ਬਹੁਤ ਧੰਨਵਾਦ ਰਾਓ ਸਾਹਿਬ ਜੋੜਨ ਦੇ ਵਾਸਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।